ਭਾਜਪਾ ਆਗੂ ਮਨਪ੍ਰੀਤ ਸਿੰਘ ਬਾਦਲ ਅੱਜ ਮਲੋਟ ਪਹੁੰਚੇ ਤੇ ਭਾਜਪਾ ਵਰਕਰਾਂ ਨਾਲ ਮੁਲਾਕਾਤ ਕੀਤੀ ਹੈ। ਇਸ ਦੌਰਾਨ ਭਾਰਤ ਤੇ ਪਾਕਿਸਤਾਨ ਵਿਚਕਾਰ ਜੰਗਬੰਦੀ ਬਾਰੇ ਉਹਨਾਂ ਕਿਹਾ ਕਿ ਭਾਰਤ ਨੇ ਆਪਣੀਆਂ ਸ਼ਰਤਾਂ ਤੇ ਜੰਗਬੰਦੀ ਦਾ ਐਲਾਨ ਕੀਤਾ ਹੈ। ਪਾਕਿਸਤਾਨ ਘੱਟੋ ਘੱਟ ਪੰਦਰਾਂ ਤੋਂ ਵੀਹ ਸਾਲਾਂ ਤੱਕ ਅਜਿਹੀ ਗਲਤੀ ਨਹੀਂ ਕਰੇਗਾ। ਸਬਕ ਜਿਹੜਾ ਹੈ ਵਿੱਤ ਮੰਤਰੀ ਅਤੇ ਭਾਜਪਾ ਨੇਤਾ ਮਨਪ੍ਰੀਤ ਸਿੰਘ ਬਾਦਲ ਦੇ ਦੱਸਦੀਏ ਕਿ ਅੱਜ ਮਲੋਟ ਵਿੱਚ ਭਾਜਪਾ ਵਰਕਰਾਂ ਨੂੰ ਮਿਲਣ ਦੇ ਲਈ ਪਹੁੰਚੇ। ਇਸ ਦੌਰਾਨ ਉਹਨਾਂ ਨੇ ਭਾਜਪਾ ਆਗੂਆਂ ਦੇ ਨਾਲ ਮੀਟਿੰਗ ਕੀਤੀ ਹੈ। ਮਨਪ੍ਰੀਤ ਸਿੰਘ ਬਾਦਲ ਦਾ ਕਹਿਣਾ ਹੈ ਕਿ ਭਾਰਤ ਅਤੇ ਪਾਕਿਸਤਾਨ ਵਿਚਕਾਰ ਪਿਛਲੇ ਕੁਝ ਦਿਨਾਂ ਤੋਂ ਚੱਲ ਰਹੀ ਜੰਗਬੰਦੀ ਤੋਂ ਬਾਅਦ ਨਰਿੰਦਰ ਮੋਦੀ ਦੁਨੀਆ ਦੇ ਸਭ ਤੋਂ ਪ੍ਰਭਾਵਸ਼ਾਲੀ ਰਾਜਨੀਤਿਕ ਵਿਅਕਤੀਆਂ ਵਿੱਚੋਂ ਇੱਕ ਨੇ ਤੇ ਭਾਰਤ ਨੇ ਪਾਕਿਸਤਾਨ ਦੇ ਵਿੱਚ ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ। ਇਸ ਤੋਂ ਇਲਾਵਾ ਹੁਣ ਜੋ ਜੰਗਬੰਦੀ ਹੋਈ ਹੈ, ਉਹ ਵੀ ਭਾਰਤ ਦੀਆਂ ਸਥਿਤੀਆਂ ਅਨੁਸਾਰ ਹੋਈ ਹੈ। ਅੱਤਵਾਦ ਵਿਰੁੱਧ ਜੰਗ ਜਾਰੀ ਰਹੇਗੀ। ਪਹਿਲਾਂ ਪੁਲਵਾਮਾ ਦਾ ਜਵਾਬ ਬਾਲਾਕੋਟ ਵਿੱਚ ਦਿੱਤਾ ਗਿਆ ਸੀ ਤੇ ਹੁਣ ਪਹਿਲਗਾਮ ਵਿੱਚ ਜਵਾਬ ਦਿੱਤਾ ਜਾ ਰਿਹਾ ਹੈ। ਜਿਸ ਤਰ੍ਹਾਂ ਪਾਕਿਸਤਾਨ ਦੇ ਵਿੱਚ ਅੱਤਵਾਦੀ ਟਿਕਾਣਿਆਂ ਨੂੰ ਤਬਾਹ ਕੀਤਾ ਗਿਆ, ਪਾਕਿਸਤਾਨ ਘੱਟੋ ਘੱਟ ਦਸ ਤੋਂ ਪੰਦਰਾਂ ਸਾਲਾਂ ਤੱਕ ਅਜਿਹੀ ਕੋਈ ਕਾਰਵਾਈ ਨਹੀਂ ਕਰੇਗਾ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸ਼ਖਸੀਅਤ ਪ੍ਰਭਾਵਸ਼ਾਲੀ ਹੈ ਅਤੇ ਅਸੀਂ ਆਪਣੀਆਂ ਸ਼ਰਤਾਂ ਮੰਨ ਲਈਏ ਅਤੇ ਜੰਗਬੰਦੀ ਦੀ ਸਹਿਮਤੀ ਦਿੱਤੀ ਹੈ।
ਜੀ, ਅੱਜ ਮਲੋਟ ਆਉਣ ਦਾ ਜੋ ਮਕਸਦ ਸੀ, ਉਹ ਇਹੀ ਸੀ ਕਿ ਇੱਕ ਦੇਸ਼ ਦੇ ਉੱਤੇ ਇੱਕ ਇਮਤਿਹਾਨ ਦੀ ਘੜੀ ਚੱਲ ਰਹੀ ਸੀ ਔਰ ਬੀਜੇਪੀ ਦੇ ਵਰਕਰ, ਕਾਰਜਕਰਤਾ ਔਰ ਜਿਹੜੇ ਮੋਦੀ ਸਾਹਿਬ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਇਹੀ ਕਹਿਣਾ ਕਿ ਵੈਸੇ ਤਾਂ ਇਮਤਿਹਾਨ ਦੀ ਘੜੀ ਸੀ, ਪਰ ਅਸੀਂ ਸੌ ਵਾਰੀ ਭਾਰਤ ਨੇ ਔਰ ਭਾਰਤੀ ਜਨਤਾ ਪਾਰਟੀ ਨੇ ਜ਼ਮਾਨੇ ਦੇ ਇਸ ਭਰਮ ਨੂੰ ਤੋੜਿਆ ਹੈ। ਇਹ ਇਹ ਭਰਮ ਜਿਹੜਾ ਹੈ, ਇਹ ਕਾਰਗਿਲ ਚ ਵੀ ਟੁੱਟਿਆ ਹੈ, ਇਹ ਉਰੀ ਚ ਵੀ ਟੁੱਟਾ, ਇਹ ਪੁਲਵਾਮਾ ਤੋਂ ਬਾਅਦ ਵੀ ਟੁੱਟਿਆ ਸੀ ਤੇ ਹੁਣ ਪਹਿਲਗਾਮ ਤੋਂ ਬਾਅਦ ਵੀ ਟੁੱਟਿਆ ਹੈ। ਔਰ ਦਰਅਸਲ ਜਿਹੜੀ ਅੱਜ ਦਾ ਸਾਡਾ ਇੱਥੇ ਅਸੀਂ ਜਿਹੜੀ ਇਹਨਾਂ ਨਾਲ ਗੱਲਬਾਤ ਕੀਤੀ, ਉਹ ਇਹੀ ਸੀ ਕਿ ਹਿੰਦੁਸਤਾਨ ਨੂੰ ਜਿਹੜੀ ਜੰਗ ਹੈ, ਇਹ ਚਾਰ ਚਾਰ ਮੁਹਾਜ਼ ਤੇ ਲੜਨੀ ਪੈਣੀ। ਅਸੀਂ ਚੌਮੁਖੀ ਜੰਗ ਜਿਹੜੀ ਹੈ, ਉਹਦੇ ਚ ਮੁਬਤਲਾ ਹੈ। ਇੱਕ ਜੰਗ ਤਾਂ ਜਿਹੜੀ ਸਾਡੇ ਦੇਸ਼ ਦੇ ਦੁਸ਼ਮਣ ਹੈ, ਅਸੀਂ ਉਹਨਾਂ ਦੇ ਖਿਲਾਫ ਲੜ ਰਹੇ ਹਾਂ, ਜਿਹੜੀ ਕਿ ਅੱਜ ਭਾਰਤੀ ਫੌਜ ਨੇ ਔਰ ਭਾਰਤੀ ਫੌਜ ਦੀ ਜਿਹੜੀ ਕਾਰਕਰਦਗੀ ਰਹੀ, ਉਹ ਤੁਸੀਂ ਦੇਖ ਲਈ। ਦੂਸਰੀ ਜਿਹੜੀ ਜੰਗ ਹਿੰਦੁਸਤਾਨ ਨੂੰ ਲੜਨੀ ਪੈ ਰਹੀ ਹੈ ਔਰ ਲੜ ਰਿਹਾ ਹੈ, ਉਹ ਇਹ ਹੈ ਕਿ ਕਾਰੋਬਾਰ ਦਾ ਪਹੀਆ ਜਿਹੜਾ ਹੈ, ਉਹ ਤੇਜ਼ੀ ਨਾਲ ਚੱਲੇ, ਹਿੰਦੁਸਤਾਨ ਤਰੱਕੀ ਕਰੇ, ਪੰਜਾਬ ਵਧੇ ਤੇ ਫੁੱਲੇ। ਔਰ ਕਾਰੋਬਾਰ ਤੇ ਇਕਨੋਮੀ ਜਦੋਂ ਵਧੂਗੀ ਤਾਂ ਦੇਸ਼ ਜਿਹੜਾ ਹੈ ਉਹ ਮਜ਼ਬੂਤ ਹੋਏਗਾ।
ਤੀਸਰੀ ਜਿਹੜੀ ਜੰਗ ਔਰ ਜਾਂ ਤੀਸਰੇ ਮੁਹਾਜ਼ ਤੇ ਜਿਹੜਾ ਹਿੰਦੁਸਤਾਨ ਨੇ ਲੜਾਈ ਲੜਨੀ ਹੈ ਅੱਜਕੱਲ, ਉਹ ਨਾਂ ਤੁਸੀਂ ਵੀ ਸੁਣਿਆ ਹੋਣਾ ਹੈ, ਜਿਹਨੂੰ ਸਾਇੰਸ ਤੇ ਟੈਕਨੋਲੋਜੀ ਦੇ ਖੇਤਰ ਦੇ ਵਿੱਚ ਸਾਨੂੰ ਘੋੜੇ ਦੌੜਾਉਣੇ ਪੈਣੇ ਆ, ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਅਬੂਰ ਹਾਸਲ ਕਰਨਾ ਪੈਣਾ ਹੈ। ਸਾਡੇ ਜਿਹੜੇ ਬੇਟੇ ਬੇਟੀਆਂ ਹੈ, ਇਹਨਾਂ ਨੂੰ ਵਿੱਦਿਆ ਦੇ ਜ਼ੇਵਰ ਨਾਲ, ਤਾਲੀਮ ਦੇ ਜ਼ੇਵਰ ਨਾਲ ਆਰਾਸਤਾ ਕਰਨਾ ਪੈਣਾ ਹੈ, ਕਿਉਂਕਿ ਜਿਹੜੀਆਂ ਕੌਮਾਂ ਪੜ੍ਹੀਆਂ ਲਿਖੀਆਂ ਹੈ, ਜਿਹੜੀ ਕਮਾਈ ਹੈ ਉਹ ਇਕੱਲੀ ਕਹੀ ਮਾਰ ਕੇ ਨਹੀਂ ਹੁੰਦੀ, ਕਈ ਵਾਰੀ ਇਹ ਟੈਕਨੋਲੋਜੀ ਤੇ ਸਾਇੰਸ।